ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ, ਖੁਸ਼ੀਆਂ 'ਚ ਹੋਵੋਗੇ। ਵਾਹਿਗੁਰੂ ਇਦਾਂ ਹੀ ਰੱਖੇ ਸਾਰਿਆਂ ਨੂੰ, ਹੱਸਦੇ ਖੇਡਦੇ ਰੱਖੇ, ਸਰਬੱਤ ਦਾ ਭਲਾ ਕਰੇ। ਸੋ ਅੱਜ ਦਾ ਗੀਤ ਲੈ ਕੇ ਹਾਜ਼ਰ ਹਾਂ ਜੀ। ਆਸ ਹੈ ਤੁਹਾਨੂੰ ਪਸੰਦ ਆਊਗਾ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਗੀਤ ਦੇ ਵਿੱਚ ਨਵੀਂ ਵਿਆਹੀ ਕੁੜੀ ਹੁੰਦੀ ਹੈ, ਨੌਕਰ ਜਾਂਦਾ ਘਰ ਵਾਲਾ, ਤਾਂ ਉਹਨੂੰ ਪੁੱਛਦੀ ਹੈ ਫਿਰ ਉਹ ਵੀ ਤੂੰ ਤਾਂ ਕਹਿੰਦੀ ਹੁਣ ਮੈਨੂੰ ਛੱਡ ਕੇ ਤੁਰ ਚੱਲਿਆ, ਕਹਿੰਦੀ ਮੈਂ ਆਪਦੀ ਬਾਲੜੀ ਉਮਰ ਕਿਵੇਂ ਕੱਟੂੰਗੀ? ਤੇ ਫੇਰ ਉਹਨੂੰ ਜਾਂਦੇ ਨੂੰ ਰਾਤ ਪੈ ਜਾਂਦੀ ਹੈ ਰਾਹ 'ਚ, ਤਾਂ ਉਹ ਆਪਦੇ ਸਹੁਰੀਂ ਜਾ ਕੇ ਰਾਤ ਕੱਟ ਲੈਂਦਾ। ਫਿਰ ਉਹਨੂੰ ਪੁੱਛਦੀ ਹੈ ਵੀ ਤੈਨੂੰ ਰਾਤ ਕਿੱਥੇ ਪਈ? ਉਹ ਤੋਂ ਸਾਰਾ ਹਾਲ ਪੁੱਛਦੀ ਹੈ ਵੀ ਕਿਹਨੇ ਪਕਾਈਆਂ, ਕਿਹਨੇ ਖਵਾਈਆਂ, ਕਿਹਨੇ ਤੇਰੀ ਸੇਵਾ ਕਰੀ, ਤੇਰਾ ਮੰਜਾ ਬਿਸਤਰਾ ਕਿਹਨੇ ਡਾਹਿਆ। ਬਾਕੀ ਕੀ ਕਹਿੰਦੀ ਹੈ, ਗੀਤ ਰਾਹੀਂ ਸੁਣੋ। ਆਸ ਹੈ ਤੁਹਾਨੂੰ ਪਸੰਦ ਆਊਗਾ। ਮਾਣੋ ਆਨੰਦ ਅੱਜ ਦੇ ਗੀਤ ਦਾ। ਆਪ ਤੁਰ ਚੱਲਿਆ ਮਾਹੀ ਵੇ, ਸਾਨੂੰ ਛੱਡ ਚੱਲਿਆ ਵੇ, ਸਾਨੂੰ ਛੱਡ ਚੱਲਿਆ। ਦੱਸ ਅਸੀਂ ਕਿੰਜ ਕੱਟੀਏ ਮਾਹੀ ਵੇ, ਬਾਲੜੀ ਵਰੇਸ ਵੇ। ਸੱਸ ਨੂੰ ਮਾਂ ਕਹੀਂ ਗੋਰੀਏ, ਸਹੁਰੇ ਨੂੰ ਪਿਓ ਕਹੀਂ। ਸੱਸ ਨੂੰ ਮਾਂ ਕਹੀਂ ਗੋਰੀਏ, ਸਹੁਰੇ ਨੂੰ ਪਿਓ ਕਹੀਂ। ਛੋਟਾ ਦਿਓਰ ਤਾਂ ਤੇਰਾ ਮਾਂ ਜਾਇਆ ਵੀਰ ਨੀ। ਸੱਸ ਨਾ ਮਾਂ ਬਣੇ ਮਾਹੀ ਵੇ, ਸਹੁਰਾ ਨਾ ਪਿਓ ਬਣੇ। ਸੱਸ ਨਾ ਮਾਂ ਬਣੇ ਮਾਹੀ ਵੇ, ਸਹੁਰਾ ਨਾ ਪਿਓ ਬਣੇ। ਛੋਟਾ ਦਿਓਰ ਤਾਂ ਸੋਹਣਿਆ ਸਾਡਾ ਸ਼ਰੀਕ ਵੇ। ਨਿੱਕਾ ਨਿੱਕਾ ਕੱਤਣਾ ਗੋਰੀਏ, ਮਿੱਠਾ ਮਿੱਠਾ ਬੋਲਣਾ। ਨਿੱਕਾ ਨਿੱਕਾ ਕੱਤਣਾ ਗੋਰੀਏ, ਮਿੱਠਾ ਮਿੱਠਾ ਬੋਲਣਾ। ਹੱਸ ਹੱਸ ਕੱਟਣੀ ਗੋਰੀਏ, ਬਾਲੜੀ ਵਰੇਸ ਨੀ।
ਨਿੱਕਾ ਨਹੀਂਓ ਕੱਤਣਾ ਮਾਹੀ ਵੇ, ਮਿੱਠਾ ਨਹੀਂਓ ਬੋਲਣਾ। ਨਿੱਕਾ ਨਿੱਕਾ ਕੱਤਣਾ ਨਹੀਂਓ, ਮਿੱਠਾ ਨਹੀਂਓ ਬੋਲਣਾ। ਰੋ ਰੋ ਕੇ ਕੱਟਣੀ ਸੋਹਣਿਆ ਬਾਲੜੀ ਵਰੇਸ ਵੇ। ਕਿੱਥੇ ਤੂੰ ਪਕਾਈਆਂ ਮਾਹੀ ਵੇ, ਕਿੱਥੇ ਤੈਂ ਖਾਧੀਆਂ। ਕਿੱਥੇ ਤੈਂ ਪਕਾਈਆਂ ਮਾਹੀ ਵੇ, ਕਿੱਥੇ ਤੈਂ ਖਾਧੀਆਂ। ਕਿੱਥੇ ਤੈਨੂੰ ਪੈ ਗਈ ਮਾਹੀ ਵੇ ਵਿਛੋੜੇ ਵਾਲੀ ਰਾਤ ਵੇ। ਸਾਲੇ ਹਾਰ ਪੱਕੀਆਂ ਗੋਰੀਏ, ਸਹੁਰੇ ਘਰ ਖਾਧੀਆਂ। ਸਾਲੇ ਹਾਰ ਪੱਕੀਆਂ ਗੋਰੀਏ, ਸਹੁਰੇ ਘਰ ਖਾਧੀਆਂ। ਸਹੁਰੇ ਘਰ ਪੈ ਗਈ ਗੋਰੀਏ ਵਿਛੋੜੇ ਵਾਲੀ ਰਾਤ ਨੀ। ਕੀਨੇ ਤੈਂ ਡਾਹਿਆ ਪਲੰਗ ਸੋਹਣਿਆ, ਬਿਸਤਰ ਕਿਸ ਲਾਇਆ? ਕੀਨੇ ਡਾਹਿਆ ਪਲੰਗ ਸੋਹਣਿਆ ਵੇ, ਬਿਸਤਰ ਕਿਸ ਲਾਇਆ? ਕੀਨੇ ਤੇਰਾ ਕੀਤਾ ਮਾਹੀ ਵੇ ਆਦਰ ਮਾਣ ਵੇ। ਸੱਸ ਪਲੰਗ ਡਾਹਿਆ ਗੋਰੀਏ, ਸਾਲੇ ਨੇ ਵਿਛਾ ਦਿੱਤਾ। ਸੱਸ ਪਲੰਗ ਡਾਹਿਆ ਗੋਰੀਏ, ਸਾਲੇ ਨੇ ਵਿਛਾ ਦਿੱਤਾ। ਸਾਲੇ ਹਾਰ ਕੀਤਾ ਗੋਰੀਏ ਆਦਰ ਮਾਣ ਨੀ। ਕੀਨੇ ਗੱਲਾਂ ਕੀਤੀਆਂ ਮਾਹੀ ਵੇ, ਕੀਨੇ ਬਹਿ ਕੇ ਸੁਣ ਲਈਆਂ। ਕੀਨੇ ਗੱਲਾਂ ਕੀਤੀਆਂ ਮਾਹੀ ਵੇ, ਕੀਨੇ ਬਹਿ ਕੇ ਸੁਣ ਲਈਆਂ। ਦੱਸ ਕੀਨੇ ਲੈ ਲਿਆ ਸੋਹਣਿਆ ਦਿਲ ਵਾਲਾ ਭੇਤ ਵੇ।
ਅਸਾਂ ਗੱਲਾਂ ਕੀਤੀਆਂ ਗੋਰੀਏ, ਸੱਸ ਬਹਿ ਕੇ ਸੁਣ ਲਈਆਂ। ਅਸਾਂ ਗੱਲਾਂ ਕੀਤੀਆਂ ਗੋਰੀਏ, ਸੱਸ ਬਹਿ ਕੇ ਸੁਣ ਲਈਆਂ। ਸਾਲੀ ਲੈ ਲਿਆ ਗੋਰੀਏ, ਦਿਲ ਵਾਲਾ ਭੇਤ ਨੀ। ਆਪ ਤੁਰ ਚੱਲਿਆ ਮਾਹੀ ਵੇ, ਸਾਨੂੰ ਛੱਡ ਚੱਲਿਆ। ਆਪ ਤੁਰ ਚੱਲਿਆ ਮਾਹੀ ਵੇ, ਸਾਨੂੰ ਛੱਡ ਚੱਲਿਆ। ਦੱਸ ਅਸੀਂ ਕਿੰਜ ਕੱਟੀਏ ਮਾਹੀ ਵੇ, ਬਾਲੜੀ ਵਰੇਸ ਵੇ। ਧੰਨਵਾਦ ਜੀ।